ਬਿਲਕੁਲ ਜੀ, ਕਿਸਾਨ ਦਿੱਲੀ ਤਿਆਰੀ ਖਿੱਚ ਬੈਠੇ ਨੇ। ਦਿੱਲੀ ਨੂੰ ਝੁਕਾਉਣ ਵਾਸਤੇ ਕਿਹਾ ਜਾ ਰਿਹਾ ਕਿ ਜੇ ਦਿੱਲੀ ਨਹੀਂ ਝੁਕੂਗੀ ਤੇ ਕਿਸਾਨ ਵੀ ਮੁੜ ਕੇ Punjab ਨਹੀਂ ਆਉਣਗੇ, ਕਿਉਂਕਿ ਕੇਂਦਰ ਦਾ ਸਰਕਾਰ ਦੇ ਵੱਲੋਂ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਸੀ, ਕੇਂਦਰ ਸਰਕਾਰ ਭੱਜਦੀ ਨਜ਼ਰ ਆ ਰਹੀ ਆ। ਪਰ ਹੁਣ ਤਿਆਰੀ ਆ, ਕਿਸਾਨ ਦਿੱਲੀ ਤਿਆਰੀ ਖਿੱਚ ਲਈ ਹੈ। ਗੱਲਬਾਤ ਵੀ ਅਸੀਂ ਕਰਾਂਗੇ। ਚੱਬਾ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਹੁਣ ਤਿਆਰੀ ਖਿੱਚੀ ਗਈ ਦਿੱਲੀ ਜਾਂਦੀ?
ਵੇਖੋ ਜੀ, ਇਹ ਜਿਹੜਾ ਦਿੱਲੀ 2 ਮੋਰਚਾ ਲੱਗ ਰਿਹਾ ਵਾ, ਇਹਦੇ ਵਾਸਤੇ ਅਸੀਂ ਪੂਰੀ ਤਿਆਰੀ ਕੀਤੀ ਹੋਈ ਆ ਤੇ ਸੈਂਕੜੇ ਜਥੇਬੰਦੀਆਂ ਵਾ, 200 ਤੋਂ ਵੱਧ ਜਥੇਬੰਦੀਆਂ ਵਾ। ਕਿਸਾਨ ਮਜ਼ਦੂਰ ਮੋਰਚਾ ਤੇ ਕਿਸਾਨ ਸੰਯੁਕਤ ਮੋਰਚਾ ਗੈਰ ਸਿਆਸੀ ਜਿਹੜਾ ਵਾ ਡੱਲੇਵਾਲ ਵਾਲਾ, ਇਹ ਲਗਾਤਾਰ ਜਿਹੜਾ ਵਾ ਅਸੀਂ ਇਸ ਲੜਾਈ ਦੇ ਵਿੱਚ ਸ਼ਾਮਲ ਆ। ਤੇ ਇਹ ਮੰਗਾਂ ਜਿਹੜੀਆਂ ਵਾ ਮੋਦੀ ਸਰਕਾਰ ਵੱਲੋਂ ਪਿਛਲੇ ਅੰਦੋਲਨ ਦੌਰਾਨ ਮੰਨੀਆਂ ਹੋਈਆਂ ਸੀਗੀਆਂ, ਪਰ ਮੰਨ ਕੇ ਤੇ ਉਹ ਲਾਗੂ ਨਹੀਂ ਕੀਤੀਆਂ, ਜਿਹਦੇ ਵਾਸਤੇ ਸਾਨੂੰ ਦੁਬਾਰਾ ਮੋਰਚਾ ਸ਼ੁਰੂ ਕਰਨਾ ਪਿਆ। ਔਰ ਨਾਲ ਇਹਦੇ ਜਿਹੜਾ ਵਾ ਸਰਕਾਰ ਜਿਹੜੀ ਆ ਵਾ ਗੱਲਬਾਤ ਦਾ ਦੌਰ ਵੀ ਚਲਾ ਰਹੀ ਆ। ਪਹਿਲਾਂ ਵੀ ਮੀਟਿੰਗ ਹੋਈ, ਅੱਜ ਫੇਰ ਦੁਬਾਰਾ ਮੀਟਿੰਗ 12 ਤਰੀਕ ਨੂੰ ਦਿੱਤੀ ਹੋਈ ਆ। ਔਰ ਮੀਟਿੰਗ ਦੇ ਵਿੱਚ ਕੀ ਨਿਕਲਦਾ ਹੈ, ਮੀਟਿੰਗ ਦਾ ਵਾ ਦੱਸੂਗਾ। ਤੇ ਕਿਸਾਨ ਜਿਹੜੇ ਆ ਪੂਰੀ ਤਿਆਰੀ ਦੇ ਨਾਲ ਆਪਣਾ ਜਿਹੜਾ ਵਾ ਬਹੁਤ ਵੱਡੇ ਪੱਧਰ ਤੇ ਟਰਾਲੀਆਂ ਦੇ ਵਿੱਚ ਰਾਸ਼ਨ ਭਰ ਕੇ ਜਿਹੜਾ ਵਾ ਤੇ ਉਹ ਦਿੱਲੀ ਵੱਲ ਨੂੰ ਜਿਹੜਾ ਵਾ ਕੂਚ ਕੱਲ ਤੋਂ ਅੰਮ੍ਰਿਤਸਰ ਕੀਤਾ ਸੀ। ਅੱਜ ਬਿਆਸ ਤੋਂ ਸਵੇਰੇ ਜਿਹੜਾ ਵਾ ਅਸੀਂ ਤੁਰੇ ਹੋਏ ਆ। ਸਾਰੇ ਪਾਸੇ ਤੋਂ, ਪੂਰੇ Punjab ਤੋਂ, ਦੂਜੀਆਂ ਸਟੇਟਾਂ ਤੋਂ ਵੀ ਕਿਸਾਨ ਜਿਹੜੇ ਆ ਪੂਰੀ ਤਰ੍ਹਾਂ ਦਿੱਲੀ ਮੋਰਚਾ ਲਾਉਣ ਵਾਸਤੇ ਪੂਰੀ ਤਿਆਰੀ ਦੇ ਨਾਲ ਜਿਹੜਾ ਵਾ ਤੁਰੇ ਹੋਏ ਆ।
ਚੱਬਾ, ਸਵਾਲ ਇਹ ਆ ਕਿ ਜਦੋਂ ਕਿਸਾਨ ਦਿੱਲੀ ਤਿਆਰੀ ਖਿੱਚ ਲੈਂਦਾ, ਉਦੋਂ ਮੀਟਿੰਗਾਂ ਦਾ ਸੱਦਾ ਆਉਣਾ ਚਾਲੂ ਹੋ ਜਾਂਦਾ।
ਵੇਖੋ ਜੀ, ਸਰਕਾਰ ਦਾ ਹਮੇਸ਼ਾ ਪੱਖ ਹੁੰਦਾ ਵੀ ਕਿਸੇ ਵੀ ਤਰੀਕੇ ਜਿਹੜਾ ਵਾ ਮੋਰਚੇ ਨੂੰ ਜਿਹੜਾ ਵਾ ਇਹ ਫੇਲ ਕੀਤਾ ਜਾਵੇ। ਇਸ ਕਰਕੇ ਚਾਹੀਦਾ ਸੀਗਾ ਵੀ ਮੋਰਚੇ ਤਿਆਰੀ ਕੀਤੀ ਜਾ ਰਹੀ ਆ ਤੇ ਇਹਨੂੰ ਤੁਰੰਤ ਜਿਹੜਾ ਵਾ ਮੀਟਿੰਗਾਂ ਸੱਦ ਕੇ ਤੇ ਉਹ ਮੰਗਾਂ ਦਾ ਜਿਹੜਾ ਵਾ ਹੱਲ ਕੀਤਾ ਜਾਂਦਾ, ਪਰ ਸਰਕਾਰ ਇਸ ਵੇਲੇ ਜਿਹੜਾ ਧਿਆਨ ਨਹੀਂ। ਫਿਰ ਵੀ ਚੰਗਾ ਪੱਖ ਆ ਕਿ ਉਹਨਾਂ ਜਿਹੜਾ ਮੀਟਿੰਗਾਂ Punjab ਆਣ ਕੇ ਜਿਹੜਾ ਵਾ ਜਥੇਬੰਦੀਆਂ ਨਾਲ ਰਾਬਤਾ ਕਰਕੇ ਮੀਟਿੰਗਾਂ ਕਰ ਰਿਹਾ। ਸਰਕਾਰ ਚਾਹਵੇ ਤਾਂ ਇਹਨਾਂ ਮੀਟਿੰਗਾਂ ਦੇ ਵਿੱਚ ਸਾਰਾ ਕੁਝ ਹੱਲ ਕੱਢ ਸਕਦੀ ਆ। ਜੇ ਸਰਕਾਰ ਚਾਹੁੰਦੀ ਆ ਵੀ ਵਾਕਿਆ ਹੀ ਵੀ ਇਹ ਮੋਰਚਾ ਜਿਹੜਾ ਵਾ ਜ਼ਿਆਦਾ ਲੰਮਾ ਨਾ ਚੱਲੇ ਜਾਂ ਮਤਲਬ ਇੰਨੀ ਖੱਜਲ ਖੁਆਰੀ ਨਾ ਆਵੇ, ਤੇ ਮੰਗਾਂ ਜਿਹੜੀਆਂ ਵਾ ਮੰਗਾਂ ਦਾ ਹੱਲ ਸਰਕਾਰ ਨੂੰ ਕਰ ਦੇਣਾ ਚਾਹੀਦਾ, ਕਰ ਸਕਦੀ ਹੈ ਸਰਕਾਰ।
ਲੱਗਦਾ ਕਿ ਕੇਂਦਰ ਸਰਕਾਰ ਦੇ ਵੱਲੋਂ ਜਗ੍ਹਾ ਜਗ੍ਹਾ ਤੋਂ ਜਿੱਦਾਂ ਬੈਰੀਕੇਡ ਲਾਏ, ਕਿਸਾਨਾਂ ਨੂੰ ਅਰੈਸਟ ਵੀ ਕਰ ਸਕਦੀ ਆ। ਕਹਿੰਦੇ ਕਿ ਸੀਆਈਡੀ ਵਾ ਕਾਫੀ ਛੱਡੀ ਹੋਈ ਕਿਸਾਨਾਂ ਪਿੱਛੇ।
ਬਿਲਕੁਲ, ਕੋਈ ਮਤਲਬ ਇਹੋ ਜਿਹਾ ਸਾਡੇ ਮਨ ਦੇ ਵਿੱਚ ਡਰ ਭੈ ਜੇਲ੍ਹਾਂ ਦਾ ਜਾਂ ਮਰਨ ਦਾ ਕੋਈ ਡਰ ਭੈ ਨਹੀਂ ਆ। ਵੇਖੋ, ਜੇ ਸਾਡੀਆਂ ਹੱਕੀ ਮੰਗਾਂ ਨਹੀਂ ਸਾਨੂੰ ਮਿਲਣੀਆਂ ਤੇ ਉਹਦੇ ਨਾਲੋਂ ਤਾਂ ਅਸੀਂ ਮਰੇ ਚੰਗੇ ਆ। ਕੋਈ ਸਾਨੂੰ ਜੇਲ੍ਹਾਂ ਦਾ ਡਰ ਨਹੀਂ ਆ, ਕੋਈ ਸਾਨੂੰ ਬੈਰੀਕੇਡਿੰਗ ਦਾ ਡਰ ਨਹੀਂ ਆ। ਸਰਕਾਰ ਨੂੰ ਜਿਹੜਾ ਇਹ ਜਿਵੇਂ ਦੇ ਇਹ ਜਿਹੜੇ ਪ੍ਰਬੰਧ ਅਸੀਂ ਵੇਖ ਰਹੇ, ਸਰਕਾਰ ਦੀ ਬੁਖਲਾਹਟ ਦੀ ਨਿਸ਼ਾਨੀ ਆ, ਇਹੋ ਜਿਹਾ ਨਹੀਂ ਚੱਲਣਾ। ਕਿਸਾਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਆ। ਇਹ ਅਣਮਨੁੱਖੀ ਜਿਹੜਾ ਵਾ ਵਰਤਾਰਾ ਸਰਕਾਰ ਜਿਹੜੀ ਆ ਇਹ ਵਰਤਾ ਰਹੀ ਆ, ਬਿਲਕੁਲ ਉਹ ਜਿਹੜਾ ਵਾ ਇਹ ਨਹੀਂ ਚਾਹੀਦਾ। ਜੇ ਗੱਲਬਾਤ ਕਰ ਰਹੀ ਹੈ ਤੇ ਫਿਰ ਗੱਲਬਾਤ ਰਾਹੀਂ ਸਰਕਾਰ ਨੂੰ ਹੱਲ ਕੱਢ ਦੇਣਾ ਚਾਹੀਦਾ।
ਬਿਲਕੁਲ ਜੀ, ਲਿਵਿੰਗ ਇੰਡੀਆ ਟੀਮ ਪਲ ਪਲ ਦੀ ਅਪਡੇਟ ਦਵੇਗੀ, ਕਿਸਾਨ ਕੀ ਕਰ ਰਹੇ ਨੇ, ਕਿਸਾਨ ਕਿੱਥੇ ਪਹੁੰਚੇ ਹੋਏ ਨੇ, ਕਿਸਾਨਾਂ ਦੀ ਕੀ ਮੰਗਾਂ ਆ ਗਈਆਂ। ਪਰ ਤਸਵੀਰ ਮੈਂ ਹਰ ਇੱਕ ਪਲ ਪਲ ਦੀ ਦਿਖਾ ਰਿਹਾ ਕਿ ਜਿੱਥੇ ਗੱਡੀ ਸਟਾਪ ਹੋ ਜੂਗੀ, ਉੱਥੇ ਲੰਗਰ ਲੱਗ ਜਾਣਗੇ, ਚਾਵਾਂ ਪੀਣਗੇ ਕਿਸਾਨ। ਪਰ ਸਵਾਲ ਇਹ ਆ ਕਿ ਇਹ ਕਿਸਾਨ ਨੂੰ ਅੰਨਦਾਤਾ ਕਿਹਾ ਗਿਆ, ਪਰ ਅੰਨਦਾਤਾ ਆਪਣੇ ਹੱਕਾਂ ਵਾਸਤੇ ਸੜਕਾਂ ਤੇ ਰੁਲ ਰਿਹਾ। ਦਿੱਲੀ ਦੀਆਂ ਸਰਕਾਰਾਂ ਜਿਹੜੀਆਂ ਕਿ ਕਿਸਾਨਾਂ ਨੂੰ ਝੁਕਾ ਰਹੀਆਂ ਨੇ, Punjab ਨੂੰ ਝੁਕਾ ਰਹੀਆਂ ਨੇ ਤੇ ਉਹਨਾਂ ਦੇ ਹੱਕ ਖੋਹ ਰਹੀਆਂ ਨੇ। ਕਿੱਦਾਂ ਦੇਖ ਰਹੇ ਹੋ ਜੀ, ਲੰਗਰ ਚੱਲ ਰਹੇ ਨੇ, ਦਿੱਲੀ ਨੇ ਤੇ ਕੋਈ ਕਸਰ ਨਹੀਂ ਛੱਡੀ?
ਦੇਖੋ ਜੀ, ਜੋ ਆਪਾਂ ਮੋਦੀ ਸਰਕਾਰ ਨੇ ਜੋ ਉੱਥੇ ਮੰਗਾਂ ਮੰਨੀਆਂ ਸੀ ਤੇ ਦੁਬਾਰਾ ਉਹਨੇ ਉਹ ਲਾਗੂ ਨਹੀਂ ਕੀਤੀਆਂ, ਤੇ ਹੁਣ ਉਹ ਮੰਗਾਂ ਨੂੰ ਮਨਾਉਣ ਵਾਸਤੇ ਦੁਬਾਰਾ ਜਾ ਰਹੇ ਆ।
ਹੂੰ ਹੂੰ
ਕਿਸਾਨ ਸਾਰੇ ਚੜ੍ਹਦੀ ਕਲਾ ਦੇ ਵਿੱਚ ਆ, ਪਿੱਛੇ ਸੈਂਕੜੇ ਟਰਾਲੀਆਂ ਦਾ ਕਾਫਲਾ ਇੱਥੇ ਆ ਰਿਹਾ ਤੇ ਹੁਣ ਇੱਥੇ ਲੰਗਰ ਵਰਤੂਗਾ ਮਹਾਰਾਜ ਦੀ ਚੜ੍ਹਦੀ ਕਲਾ ਦੇ ਨਾਲ।
ਹੂੰ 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 ਲੰਗਰ ਰਾਸ਼ਨ ਨਾਲ ਹੀ ਆ ਫਿਰ,
ਬਿਲਕੁਲ ਜੀ, 6-6 ਮਹੀਨੇ ਦਾ ਰਾਸ਼ਨ ਨਾਲ ਆ, ਭੱਠੀਆਂ, ਗੈਸ ਭੱਠੀਆਂ, ਬਾਲਣ ਸਾਰਾ ਕੁਝ।
ਤੇ ਲੋੜ ਪਈ ਤੇ ਦਿੱਲੀ ਨੂੰ ਖਵਾ ਦਾਂਗੇ।
ਬਿਲਕੁਲ ਜੀ, ਖਵਾ ਦਾਂਗੇ, ਕਿਉਂ ਨਹੀਂ ਖਵਾ ਦਾਂਗੇ।
ਬਿਲਕੁਲ ਜੀ, ਲੋੜ ਪਈ ਤਾਂ। ਕੀ ਕਹਿਣਾ ਚਾਹੋਗੇ ਜੀ?
ਬਸ ਚੜ੍ਹਦੀ ਕਲਾ ਨੂੰ ਜਾ ਰਹੇ ਹਾਂ ਜੀ ਤੇ ਜਿੱਤ ਕੇ ਆਵਾਂਗੇ।
ਹੂੰ
ਜਿਸ ਤਰ੍ਹਾਂ 13 ਮਹੀਨੇ ਲਾ ਕੇ ਜਿੱਤ ਕੇ ਆਏ ਹਾਂ, ਕਾਨੂੰਨ ਵਾਪਸ ਕਰਾ ਕੇ ਆਏ ਕਾਲੇ, ਇਹ ਵੀ ਆਪਣੇ ਹੱਕ ਲੈ ਕੇ ਆਵਾਂਗੇ ਅਸੀਂ।
ਹਾਂ ਹੂੰ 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 ਪਰ ਕਦੀ ਸੋਚਿਆ ਕਿ ਇਦਾਂ ਰੋਡਾਂ ਦੇ ਉੱਪਰ ਪ੍ਰਸ਼ਾਦਾ ਹੱਥ 'ਚ ਫੜ ਕੇ ਛਕਾਂਗੇ ਆਪਾਂ?
ਵੇਖੋ, ਜਿਹੜੇ ਜੱਟ ਆ ਨਾ, ਇਹ ਤੇ ਵੱਟ ਤੇ ਵਿਕੇ ਵੀ ਮਜ਼ਾ ਲੈਂਦੇ ਆ, ਜ਼ਮੀਨ ਤੇ ਵਿਕੇ।
ਹੂੰ ਹਾਂ
ਜ਼ਮੀਨ ਨਾਲ ਸਾਡਾ ਵਾਹ ਆ ਤੇ ਜ਼ਮੀਨਾਂ ਬਚਾਉਣ ਚੱਲੇ ਆ, ਜ਼ਮੀਨਾਂ ਦੀ ਲੜਾਈ ਹੈ।
ਹੂੰ ਹਾਂ ਜ਼ਮੀਨਾਂ ਦੀ ਲੜਾਈ।
ਹਾਂਜੀ।
ਕਿੱਦਾਂ ਦੇਖ ਰਹੇ ਹੋ ਸਰ ਕਿ ਦਿੱਲੀ ਦੇ ਵੱਲੋਂ ਕਈ ਵਾਰ ਸਵਾਲ ਜਵਾਬ ਵੀ ਕੀਤੇ ਗਏ ਕਿਸਾਨਾਂ ਨੂੰ ਪੰਜਾਬ ਦੇ ਪ੍ਰਤੀ, ਨੀਤੀ ਕੀ ਲੱਗ ਰਹੀ ਹੈ ਕੇਂਦਰ ਸਰਕਾਰ ਦੀ?
ਸਭ ਤੋਂ ਪਹਿਲਾਂ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸੰਘਰਸ਼ ਤੇ ਜੰਗ ਦੇ ਜਿਹੜੇ ਪੈਂਡੇ ਹੁੰਦੇ ਨੇ, ਹਮੇਸ਼ਾ ਵਿਖੜੇ ਹੁੰਦੇ ਆ।
ਹੂੰ
ਬਾਬਰ ਹਮੇਸ਼ਾ ਜਾਬਰ ਹੁੰਦਾ ਹੈ ਔਰ ਇਹ ਜਿਹੜੀਆਂ ਸਰਕਾਰਾਂ ਨੇ, ਇਹ ਬਾਬਰਸ਼ਾਹੀ ਦੇ ਵਿੱਚ ਨੇ ਤੇ ਥੱਲੇ ਜਾਬਰਸ਼ਾਹੀ ਕਰਦੀਆਂ ਪਈਆਂ ਨੇ।
ਹੂੰ ਹੂੰ
ਸਰਕਾਰ ਦੀ ਕਦੇ ਵੀ ਕੋਈ ਵੀ ਪਾਲਿਸੀ ਤੇ ਨੀਤੀ ਮੈਟਰ ਜਿਹੜਾ ਹੈ, ਉਹ ਕਦੇ ਵੀ ਸਾਰਥਕ ਸਿੱਧ ਨਹੀਂ ਹੋਇਆ।
ਹੂੰ
ਅਸੀਂ ਮੰਨਦੇ ਹਾਂ ਕਿ ਐਮਐਸਪੀ ਨੂੰ ਇੱਕ ਪਾਲਿਸੀ ਮੈਟਰ ਦੇ ਨਾਂ ਦੇ ਉੱਤੇ ਲੋਕਾਂ ਨੂੰ ਡਿਲੇ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ। ਅਸੀਂ ਉੱਥੇ ਦੂਸਰਾ ਸਵਾਲ ਮੋਦੀ ਸਾਹਿਬ ਦੇ ਮੂਹਰੇ ਰੱਖਦੇ ਹਾਂ ਕਿ ਉਹ ਤਾਂ ਪਾਲਿਸੀ ਮੈਟਰ ਦੇ ਵਿੱਚ ਸਮਾਂ ਲੱਗ ਗਿਆ, ਜਿਹੜਾ ਲਖੀਮਪੁਰ ਖੀਰੀ ਦਾ ਕਤਲ ਕਾਂਡ ਆ, ਉਹ ਡੇ ਲਾਈਟ ਮਰਡਰ ਆ।
ਹੂੰ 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 ਹੂੰ
ਦਿਨ ਦੀ ਚਿੱਟੀ ਰੋਸ਼ਨੀ ਦੇ ਵਿੱਚ 9 ਵਿਅਕਤੀਆਂ ਨੂੰ ਜਿਹੜਾ ਗੱਡੀ ਦੇ ਥੱਲੇ ਦੇ ਕੇ ਮਾਰਨਾ, ਉਹ ਤਾਂ ਪਾਲਿਸੀ ਮੈਟਰ ਨਹੀਂ ਸੀਗਾ।
ਸਭ ਕੁਝ। ਹੂੰ
ਕਾਤਲ ਜਿਹੜੇ ਨੇ, ਉਹ ਸਾਡੇ ਮੰਤਰੀ ਮੰਡਲ 'ਚ ਤੇ ਜਿਨ੍ਹਾਂ ਦੇ ਪਰਿਵਾਰਾਂ ਦੇ ਜੀ ਸ਼ਹੀਦ ਹੋ ਗਏ, ਉਹਨਾਂ ਤੇ ਪਰਚੇ।
ਹੂੰ ਹੂੰ
ਸਾਰੀ ਇੱਕ ਵੱਡੀ ਕਨਸਪੀਰੇਸੀ ਦਾ ਹਿੱਸਾ ਆ, ਜਿਹਦੇ 'ਚ ਕਾਰਪੋਰੇਟ ਮਾਡਲ ਨੂੰ ਪੰਜਾਬ ਦੀ ਧਰਤੀ ਦੇ ਉੱਤੇ, ਭਾਰਤ ਦੀ ਧਰਤੀ ਦੇ ਉੱਤੇ ਇੱਕ ਵਿਸ਼ੇਸ਼ ਮਾਡਲ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਹੂੰ
ਜ਼ਬਰਦਸਤ ਟੱਕਰ ਦੇ ਲਈ ਤਿਆਰ ਖੜੇ ਆ, ਭਾਵੇਂ ਸਿਰ ਲੱਗ ਜਾਣ, ਭਾਵੇਂ ਘਰ ਦੀ ਵਾਪਸੀ ਹੋਵੇ ਤੇ ਭਾਵੇਂ ਨਾ ਹੋਵੇ।
ਹੂੰ ਨਾ
ਇੱਕ ਵਾਰੀ ਬੱਚਿਆਂ ਨੂੰ ਚੰਗੀ ਤਰ੍ਹਾਂ ਮਿਲ ਕੇ ਘਰੋਂ ਮੰਜੇ ਖੜੇ ਕਰਕੇ ਆਏ ਆ, ਜੋ ਹੋਏਗਾ ਅਕਾਲ ਪੁਰਖ ਦੇ ਭਾਣੇ ਨੂੰ ਮੰਨਣ ਲਈ ਤਿਆਰ ਹੈ।
ਹੂੰ ਬਿਲਕੁਲ ਜੀ, ਅਕਾਲ ਪੁਰਖ ਦੇ ਭਾਣੇ ਆ। ਦੇ ਸਕਦੇ ਹੋ, ਚਾਵਾਂ ਪੀ ਰਹੇ ਨੇ, ਪ੍ਰਸ਼ਾਦੇ ਚਾਹ ਰਹੇ, ਚਾਵਾਂ ਚਾਰੀਆਂ। ਦਿੱਲੀ ਝੁਕੂਗੀ ਜੀ?
ਦਿੱਲੀ ਜ਼ਰੂਰ ਪਹੁੰਚਾਂਗੇ ਜੀ।
ਹੂੰ
ਆ ਦਿੱਲੀ ਵਾਸਤੇ ਰਾਸ਼ਨ ਪਾਣੀ ਨਾਲ ਲੈ ਕੇ ਸਾਲ ਸਾਲ ਦਾ ਜਿਹੜਾ ਅਸੀਂ ਖੁਦ ਗੱਡੀਆਂ ਦੇ ਵਿੱਚ ਰੱਖਿਆ ਵਾ, ਇੱਕ ਸਾਲ ਤੱਕ ਸਾਨੂੰ ਕੋਈ ਪਰਵਾਹ ਨਹੀਂ ਆ।
ਹੂੰ
ਸਰਕਾਰ ਜਿਹੜੀ ਆਂਦੀ ਅਸੀਂ ਕਿੱਲ ਲਾਤੇ ਆ, ਕਿੱਲ ਗੁਰੂ ਗੁਰੂ ਗੋਬਿੰਦ ਸਿੰਘ ਨੇ ਅਸੀਂ ਕਦੇ ਛੱਡੇ ਤੇ ਅਸੀਂ ਕਿੱਥੋਂ ਛੱਡਾਂਗੇ, ਅਸੀਂ ਉਹਦੇ ਚੇਲੇ ਆ।
ਹੂੰ ਬਿਲਕੁਲ।
ਕੋਈ ਗੱਲ ਨਹੀਂ, ਕੋਈ ਪਰਵਾਹ ਨਹੀਂ ਆ। ਦਿੱਲੀ ਪਹੁੰਚਾਂਗੇ, ਹਰ ਹਾਲਤ ਪਹੁੰਚਾਂਗੇ। ਜੋ ਆਪਣੀਆਂ ਪਿਛਲੀਆਂ ਮੰਗਾਂ ਸੀ ਉਹ ਸਰਕਾਰ ਨੇ ਮੰਨ ਕੇ ਨਹੀਂ ਲਾਗੂ ਕੀਤੀਆਂ, ਉਹ ਐਤਕੀ ਲਾਗੂ ਕਰਵਾ ਕੇ ਆਵਾਂਗੇ, ਉਸ ਤਰ੍ਹਾਂ ਨਹੀਂ ਮੁੜਦੇ।
ਹੂੰ ਹੂੰ ਬਿਲਕੁਲ ਜੀ, ਕੱਲ ਕਿਸਾਨਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਅਰਦਾਸ ਕੀਤੀ ਗਈ ਸੀ। ਅਰਦਾਸ ਕਰਕੇ ਗੁਰੂ ਸਾਹਿਬ ਦਾ ਕੋਟ ਆਸਰਾ ਲੈ ਕੇ ਅੱਜ ਟਰਾਲੀਆਂ, ਟਰੈਕਟਰ ਦਿੱਲੀ ਵੱਲ ਨੂੰ ਖਿੱਚ ਲਏ ਨੇ ਤੇ ਜਗ੍ਹਾ ਜਗ੍ਹਾ ਦੇ ਉੱਪਰ ਲੰਗਰ ਲਗਾ ਦਿੱਤੇ ਗਏ ਨੇ ਕਿ ਜਿਹੜੇ ਕਿਸਾਨ ਆ ਰਹੇ ਨੇ, ਹੋਰ ਨੌਜਵਾਨ ਆ ਰਹੇ ਨੇ, ਬੀਬੀਆਂ ਆ ਰਹੀਆਂ ਨੇ, ਉਹਨਾਂ ਨੂੰ ਕਿਤੇ ਵੀ ਮੁਸ਼ਕਲ ਨਾ ਆਵੇ। ਪਰ ਕਿਸਾਨ ਕਹਿ ਰਹੇ ਨੇ ਕਿ ਅਸੀਂ ਕੇਂਦਰ ਤੋਂ ਡਰਨ ਵਾਲੇ ਨਹੀਂ, ਨਾ ਝੁਕਣ ਵਾਲੇ ਹਾਂ। ਅਸੀਂ ਦਿੱਲੀ ਨੂੰ ਝੁਕਾ ਕੇ ਆਪਣੀਆਂ ਮੰਗਾਂ ਮਨਾ ਕੇ Punjab ਵਾਪਸ ਆਵਾਂਗੇ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Phagwara.